ਕੰਗਣਾ ਰਣੌਤ ਨੇ ਫੇਰ ਦੁਬਾਰਾ ਕਿਸਾਨਾਂ ਦੇ ਵਿਸ਼ੇ 'ਚ ਬੋਲਿਆ ਕਿ ਖੇਤੀ ਕਾਨੂੰਨ ਬਹੁਤ ਅੱਛੇ ਸੀ, ਉਹ ਲਾਗੂ ਕਰਨੇ ਚਾਹੀਦੇ ਆ। ਮੇਰਾ ਖਿਆਲ ਆ, ਮੈਂ ਭੈਣ ਮੇਰੀ ਨੂੰ ਪ੍ਰਾਰਥਨਾ ਕਰਦਾ ਕਿ ਉਹ ਇਹ ਕੰਮ ਨਾ ਕਰੇ ਔਰ ਪੰਜਾਬ ਦੇ ਬਾਰੇ 'ਚ, ਕਿਸਾਨਾਂ ਦੇ ਬਾਰੇ 'ਚ, ਸਿੱਖਾਂ ਦੇ ਬਾਰੇ 'ਚ ਥੋੜ੍ਹਾ ਬਚ ਕੇ ਬੋਲੇ। ਉਹਦੇ ਬਾਰੇ ਪੰਜਾਬ ਇਸ ਵੇਲੇ ਬਾਰੂਦ ਦੇ ਢੇਰ ਤੇ, ਕੋਈ ਇੱਕ ਵੀ ਐਸੀ ਘਟਨਾ ਸ਼ੁਰੂ ਹੋ ਗਈ, ਜਿਸ ਤਰ੍ਹਾਂ ਪਹਿਲਾਂ ਵੀ ਇੱਦਾਂ ਹੀ ਹੋਇਆ ਸੀ, ਉਹਦਾ ਸੰਤਾਪ ਪੂਰੇ ਪੰਜਾਬੀਆਂ ਨੂੰ ਔਰ ਪੂਰੇ ਦੇਸ਼ ਨੂੰ ਭੁਗਤਣਾ ਪੈਣਾ। ਇਸ ਕਰਕੇ ਮੈਂ ਇਸ ਨੂੰ ਪ੍ਰਾਰਥਨਾ ਕਰਦਾ ਕਿ ਇਸ ਵਿਸ਼ੇ ਤੇ ਨਾ ਬੋਲੇ। ਕਾਨੂੰਨ ਅਸੀਂ ਮਾਫੀ ਮੰਗ ਕੇ ਵਾਪਸ ਕੀਤੇ ਸੀ ਕਿ ਅਸੀਂ ਸਮਝਾ ਨਹੀਂ ਸਕੇ, ਪ੍ਰਧਾਨ ਮੰਤਰੀ ਜੀ ਨੇ ਕਿਹਾ ਸੀ ਕਿ ਅਸੀਂ ਕਾਨੂੰਨ ਵਾਪਸ ਲੈਂਦੇ ਹਾਂ, ਉਹਨਾਂ ਨੂੰ ਦੁਬਾਰਾ ਲਾਗੂ ਕਰਨ ਦੀ ਕੋਈ ਗੱਲ ਹੀ ਨਹੀਂ। ਤੇ ਅੱਜ ਚੁਣਾਵ ਚੱਲ ਰਹੇ ਨੇ ਹਰਿਆਣਾ 'ਚ, ਉਸ ਵੇਲੇ ਫਿਰ ਤੁਸੀਂ ਕਿਸਾਨਾਂ ਦੀ ਗੱਲ ਕਰਦੇ ਹੋ, ਇਹਦੇ ਕੀ ਕਾਰਨ ਆ, ਇਹਦੇ ਪਿੱਛੇ ਕਿਉਂ ਇਹ ਸਭ ਕਰ ਰਹੇ ਹੋ? ਤੇ ਇਸ ਲਈ ਮੈਂ ਪਾਰਟੀ ਹਾਈ ਕਮਾਂਡ ਨੂੰ ਵੀ ਅਪੀਲ ਅਸੀਂ ਕਰ ਰਹੇ ਹਾਂ ਔਰ ਕੰਗਣਾ ਨੂੰ ਵੀ ਬੇਨਤੀ ਕਰ ਰਹੇ ਹਾਂ ਕਿ ਇਹ ਕੰਮ ਨਾ ਕਰ, ਤੂੰ ਸਾਡਾ ਨੁਕਸਾਨ ਕਰ ਰਹੀ ਹੈ। ਤੇ ਪਾਰਟੀ ਦਾ ਫਾਇਦਾ ਕਰੀਦਾ ਹੁੰਦਾ, ਪਾਰਟੀ ਮਾਂ ਹੁੰਦੀ ਹੈ, ਇਹ ਕੰਮ ਨਹੀਂ ਕਰੀਦਾ। ਜੇ ਨਵੇਂ ਆ ਗਏ, ਐਮਪੀ ਬਣ ਗਏ, ਤੁਸੀਂ ਫਿਲਮ ਸਟਾਰ ਹੋ, ਆਪਦੇ ਵਿਸ਼ੇ ਤੇ ਗੱਲ ਕਰੋ, ਹਿਮਾਚਲ ਬਾਰੇ ਗੱਲ ਕਰੋ, ਬਾਕੀ ਦੇਸ਼ ਬਾਰੇ ਗੱਲ ਕਰੋ, ਜ਼ਰੂਰੀ ਤੁਸੀਂ ਸੈਂਸਿਟਿਵ ਜਗ੍ਹਾ ਤੇ ਗੱਲ ਕਰਨੀ ਹੈ? ਔਰ ਇਹ ਨਾ ਕਰੋ, ਇਹ ਬੜੀ ਗੰਭੀਰ ਸਮੱਸਿਆ ਖੜ੍ਹੀ ਹੋ ਸਕਦੀ ਹੈ।
ਮੈਂ ਸਹਿਮਤ ਹੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਸਮਝਦਾ ਕਿਸਾਨਾਂ ਦੇ ਵਿਸ਼ੇ 'ਚ ਔਰ ਪੰਜਾਬ ਦੇ ਵਿਸ਼ੇ 'ਚ ਔਰ ਸਿੱਖਾਂ ਦੇ ਵਿਸ਼ੇ 'ਚ ਇੱਕ ਤਾਂ ਉਹਨੂੰ ਅਧਿਐਨ ਕਰ ਲੈਣਾ ਚਾਹੀਦਾ, ਦੂਜਾ ਬਿਆਨਬਾਜ਼ੀ ਤੋਂ ਜੇ ਪਰਹੇਜ਼ ਕਰੇ ਤਾਂ ਅੱਛਾ, ਕਿਉਂਕਿ ਪੰਜਾਬ ਦੇ ਲੋਕ ਉਹਦੇ ਤੇ ਖੁਸ਼ ਨਹੀਂ ਹੈ। ਔਰ ਬਾਕੀ ਉਹਦੇ ਬਹੁਤ ਵਿਸ਼ੇ ਆ, ਉਹਨਾਂ ਤੇ ਜਾਵੇ। ਪੰਜਾਬ ਦੇ ਅੰਦਰ ਜਿਸ ਤਰ੍ਹਾਂ ਉਹਨੇ ਕਿਹਾ ਕਿ ਖੇਤੀ ਕਾਨੂੰਨ ਜਿਹੜੇ ਆ ਬੜੇ ਅੱਛੇ ਸੀ, ਉਹ ਤਾਂ ਅਸੀਂ ਵੀ ਕਹਿੰਦੇ ਅੱਛੇ ਸੀ, ਪਰ ਜਦੋਂ ਅਸੀਂ ਕਿਸਾਨਾਂ ਨੂੰ ਇਹ ਕਹਿ ਕੇ ਕਿ ਬਈ ਸਾਡੇ ਪ੍ਰਧਾਨ ਮੰਤਰੀ ਨੇ ਹੀ ਕਹਿਤਾ ਕਿ ਵੀ ਅਸੀਂ ਤੁਹਾਨੂੰ ਸਮਝਾ ਨਹੀਂ ਪਾਏ, ਇਸ ਕਰਕੇ ਅਸੀਂ ਮਾਫੀ ਮੰਗਦੇ ਹਾਂ ਔਰ ਇਹਨਾਂ ਕਾਨੂੰਨਾਂ ਨੂੰ ਵਾਪਸ ਲੈਂਦੇ ਹਾਂ, ਰਿਪੀਲ ਕਰਤੇ। ਉਸ ਤੋਂ ਬਾਅਦ ਬਾਰ-ਬਾਰ ਉਸ ਗੱਲ ਨੂੰ ਕਰਨਾ ਕਿਉਂ ਕੀਤਾ ਜਾਵੇ? ਇਹ ਗਲਤਫਹਿਮੀਆਂ ਨਹੀਂ ਪਾਉਣੀਆਂ ਚਾਹੀਦੀਆਂ। ਇਸੇ ਕਰਕੇ ਉਹਨੂੰ ਗੁਜ਼ਾਰਿਸ਼ ਕਰਦੇ ਹਾਂ ਕਿ ਇਹੋ ਜਿਹੇ ਬਿਆਨਬਾਜ਼ੀ ਤੋਂ ਪਰਹੇਜ਼ ਕਰਨ ਔਰ ਬਾਕੀ ਜਿਹੜੀ ਆਪਣਾ ਕਰਨ, ਉਹ ਆਪਣੀ ਕੰਸਟੀਚੁਐਂਸੀ ਨੂੰ ਦੇਖਣ, ਹਿਮਾਚਲ ਨੂੰ ਦੇਖਣ, ਪੂਰੇ ਦੇਸ਼ ਨੂੰ ਦੇਖਣ, ਦੁਨੀਆ ਨੂੰ ਦੇਖਣ। ਆਰਟਿਸਟ ਨੇ ਬਹੁਤ ਅੱਛੇ, ਉਹ ਵੀ ਦੇਖਣ। ਸਾਨੂੰ ਕੋਈ ਇਤਰਾਜ਼ ਨਹੀਂ ਕਿਸ ਚੀਜ਼ ਤੇ, ਪਰ ਪੰਜਾਬ 'ਚ ਇਸ ਦਾ ਬੁਰਾ ਅਸਰ ਪੈ ਸਕਦਾ। ਇਸ ਕਰਕੇ ਸਾਡੇ ਗਰੀਬ ਵਰਕਰਾਂ ਨੂੰ ਪਹਿਲਾਂ ਵੀ ਉਹਨਾਂ ਨੇ ਸੰਤਾਪ ਭੁਗਤਿਆ ਪੰਜਾਬ 'ਚ, ਪਿੰਡਾਂ 'ਚ, ਫਿਰ ਭੁਗਤਣਾ ਪੈ ਸਕਦਾ। ਇਸ ਕਰਕੇ ਅਸੀਂ ਉਹਦੇ ਕੋਲੋਂ ਮਾਫੀ ਮੰਗਦੇ ਹਾਂ ਇਸ ਗੱਲ ਤੋਂ ਕਿ ਉਹ ਨਾ ਕਰੇ ਇਹ ਕੰਮ।